ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਪਰਮੇਸ਼ਵਰ ਦੀ ਮਹਿਮਾ ਲਈ ਗੀਤ ਗਾਵਾਂਗੇ। ਹਾਲੇਲੂਇਆ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ, ਕਿ ਆਓ ਯਹੋਵਾ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਐ ਯਰੂਸ਼ਲਮ ਤੂੰ ਖੁਦਾਵੰਦ ਦਾ ਸ਼ਹਿਰ, ਐ ਯਰੂਸ਼ਲਮ ਤੂੰ ਖੁਦਾਵੰਦ ਦਾ ਸ਼ਹਿਰ, ਤੇਰੇ ਬੂਹਿਆਂ ਵਿੱਚ ਹੁਣ ਖੜੇ ਸਾਡੇ ਪੈਰ, ਤੇਰੇ ਬੂਹਿਆਂ ਵਿੱਚ ਹੁਣ ਖੜੇ ਸਾਡੇ ਪੈਰ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ, ਕਿ ਆਓ ਯਹੋਵਾ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਐ ਯਰੂਸ਼ਲਮ ਤੂੰ ਅਜਾਇਬ ਬਣੇ, ਐ ਯਰੂਸ਼ਲਮ ਤੂੰ ਅਜਾਇਬ ਬਣੀ, ਤੇਰੀ ਸਾਰੀ ਵਸੋਂ ਐ ਡਾਢੀ ਘਣੀ, ਤੇਰੀ ਸਾਰੀ ਵਸੋਂ ਐ ਡਾਢੀ ਘਣੀ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ, ਕਿ ਆਓ ਯਹੋਵਾ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਤੈਨੂੰ ਆਖਣ ਲੱਗੇ। ਤੇ ਜਿਸ ਵਿੱਚ ਯਹੋਵਾ ਦੀਆਂ ਸਭ ਟੋਲੀਆਂ, ਤੇ ਜਿਸ ਵਿੱਚ ਯਹੋਵਾ ਦੀਆਂ ਸਭ ਟੋਲੀਆਂ ਗਵਾਹੀ ਦੀ ਖਾਤਰ ਹੈ ਚੜ੍ਹ ਜਾਂਦੀਆਂ, ਗਵਾਹੀ ਦੀ ਖਾਤਰ ਹੈ ਚੜ੍ਹ ਜਾਂਦੀਆਂ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ, ਕਿ ਆਓ ਯਹੋਵਾ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਇਜ਼ਰਾਈਲ ਦੇ ਉਹ ਸ਼ਾਹਿਦ ਬਣਨਗੇ, ਤਾਂ ਇਜ਼ਰਾਈਲ ਦੇ ਉਹ ਸ਼ਾਹਿਦ ਬਣਨ, ਯਹੋਵਾ ਦੇ ਨਾਂ ਦੀ ਸਤਾਇਸ਼ ਕਰਨ, ਯਹੋਵਾ ਦੇ ਨਾਂ ਦੀ ਸਤਾਇਸ਼ ਕਰਨ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ, ਕਿ ਆਓ ਯਹੋਵਾ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਉਸ ਵਿੱਚ ਧਰੇ ਹਨ ਅਦਾਲਤ ਦੇ ਤਖ਼ਤ, ਕਿ ਉਸ ਵਿੱਚ ਧਰੇ ਹਨ ਅਦਾਲਤ ਦੇ ਤਖ਼ਤ, ਕਿ ਦਾਊਦ ਦੇ ਸਾਰੇ ਘਰਾਣੇ ਦੇ ਤਖ਼ਤ, ਕਿ ਦਾਊਦ ਦੇ ਸਾਰੇ ਘਰਾਣੇ ਦੇ ਤਖ਼ਤ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ, ਕਿ ਆਓ ਯਹੋਵਾ ਦੇ ਘਰ ਚੱਲੀਏ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ, ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ।
सुबह का आगाज रूहानी ग़िज़ा के साथ। तो मेरे अजीज बहन भाइयों, आज हम खुदा के जिंदा कलाम में से पढ़ेंगे यूहन्ना की इंजील, उसका 14वां बाब और उसकी 15, 16 और 17 आयात हम पढ़ेंगे। अगर तुम मुझसे मोहब्बत रखते हो तो मेरे हुक्मों पर अमल करोगे और मैं अपने बाप से दरखास्त करूंगा, तुम्हें वो दूसरा मददगार बख्शेगा, अब तक तुम्हारे साथ रहे, यानी रूह हक, जिसे दुनिया हासिल नहीं कर सकती, क्योंकि ना उसे देखती है और ना जानती है। तुम उसे जानते हो क्योंकि वो तुम्हारे साथ रहता है और तुम्हारे अंदर होगा। आज इस कलाम के पढ़े और सुने जाने पर खुदा की खास बरकत हो। आमीन।
ਧੰਨਵਾਦ ਮੇਰੇ ਪਿਤਾ ਪਰਮੇਸ਼ਰ। ਆਪਾਂ ਸਭ ਮਿਲ ਕੇ ਖੁਦਾ ਅੱਗੇ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਮੇਰੇ ਸੱਚੇ ਤੇ ਜਿਉਂਦੇ ਪਰਮੇਸ਼ਰ, ਮਹਾਨ ਪ੍ਰਭੂ ਯਿਸੂ ਮਸੀਹਾ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਪਾਕ ਯਹੋਵਾ, ਤੇਰੀ ਆਰਾਧਨਾ ਕਰਦੇ ਹਾਂ। ਪਿਆਰੇ ਯਿਸੂ, ਤੂੰ ਬਹੁਤ ਮਹਾਨ ਆ, ਤੂੰ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਪਾਕ ਯਹੋਵਾ, ਤੇਰਾ ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ, ਸ਼ੁਕਰ ਕਰਦੇ ਹਾਂ। ਖੁਦਾ ਪਿਤਾ, ਪੂਰੇ ਵਰਲਡ ਲਈ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਆਸ਼ੀਸ਼ ਬਰਕਤ ਦੇ ਆਪਣੇ ਲੋਕਾਂ ਵਿੱਚ ਪਰਮੇਸ਼ਰ, ਦਇਆ ਕਰ ਮੇਰੇ ਪਿਤਾ ਪਰਮੇਸ਼ਰ, ਪੂਰੇ ਗਰੁੱਪ ਨੂੰ ਆਸ਼ੀਸ਼ ਕਰ ਮੇਰੇ ਪਿਤਾ ਪਰਮੇਸ਼ਰ, ਮਹਾਨ ਕਿਰਪਾ ਕਰ ਮੇਰੇ ਜਲਾਲ ਦੇ ਪਰਮੇਸ਼ਰ ਜੀ। ਦੁਖੀਆਂ ਤੇ, ਬਿਮਾਰਾਂ ਤੇ, ਰੋਗੀਆਂ ਤੇ, ਸ਼ੈਤਾਨ ਦੇ ਜਕੜਿਆਂ ਤੇ, ਬੇਔਲਾਦਾਂ ਤੇ, ਬੇਰੁਜ਼ਗਾਰਾਂ ਤੇ ਦਇਆ ਕਰ ਮੇਰੇ ਪਿਆਰੇ ਯਿਸੂ। ਅਸੀਂ ਤੇਰਾ ਦਿਲ ਤੋਂ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ ਪਰਮੇਸ਼ਰ ਜੀ। ਧੰਨਵਾਦ ਦੀ ਭੇਟ ਚੜਾਉਂਦੇ ਆ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਦੀ ਭੇਟ ਚੜਾਉਂਦੇ ਆ ਮੇਰੇ ਪਿਤਾ ਪਰਮੇਸ਼ਰ ਜੀ।
ਰੂਹੇ ਪਾਕ, ਅਸੀਂ ਤੇਰਾ welcome ਕਰਦੇ ਹਾਂ ਪਰਮੇਸ਼ਰ, ਆਪਣੀ ਮਹਾਨ ਕਿਰਪਾ ਕਰ ਮੇਰੇ ਪਿਤਾ ਪਰਮੇਸ਼ਵਰ ਜੀ। ਦਾਸਾਂ ਸੇਵਕਾਂ ਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ ਹਾਂ ਪਰਮੇਸ਼ਰ, ਤੇਰੇ ਦਾਸ ਜਿਸ ਤੇ ਵੀ ਸਿਰ ਤੇ ਹੱਥ ਰੱਖਣ ਪ੍ਰਭੂ, ਉਹ ਰੋਗੀ ਚੰਗਾ ਹੋ ਜਾਵੇ ਮੇਰੇ ਪਿਤਾ ਪਰਮੇਸ਼ਰ, ਤੁਹਾਡੀ ਮਹਿਮਾ ਹੋਵੇ ਮੇਰੇ ਪਿਤਾ ਪਰਮੇਸ਼ਰ ਜੀ, ਤੇਰੀ ਜੈ ਜੈਕਾਰ ਹੋਵੇ ਮੇਰੇ ਜਿਉਂਦੇ ਤੇ ਸੱਚੇ ਪਰਮੇਸ਼ਰ, ਤੁਹਾਡੀ ਆਤਮਾ ਕੰਮ ਕਰੇ ਮੇਰੇ ਪਾਕ ਯਹੋਵਾ। Hallelujah, hallelujah, hallelujah. ਧੰਨਵਾਦ ਮੇਰੇ ਸੱਚੇ ਪਿਤਾ ਪਰਮੇਸ਼ਰ। ਜਿਸ ਤਰ੍ਹਾਂ ਖੁਦਾ ਪਿਤਾ ਤੇਰੇ ਪਵਿੱਤਰ ਵਚਨ ਵਿੱਚ ਲਿਖਿਆ ਮੇਰੇ ਪਿਤਾ ਪਰਮੇਸ਼ਰ, ਜ਼ਬੂਰਾਂ ਦੀ 15 ਦੀ 1 ਵਿੱਚ ਲਿਖਿਆ ਮੇਰੇ ਪਿਤਾ ਪਰਮੇਸ਼ਵਰ, ਹੇ ਪ੍ਰਭੂ, ਤੇਰੇ ਮੰਦਰ ਵਿੱਚ ਕੌਣ ਠਹਿਰ ਸਕਦਾ ਹੈ? ਕੌਣ ਤੇਰੇ ਪਵਿੱਤਰ ਪਹਾੜ ਉੱਤੇ ਰਹਿ ਸਕਦਾ ਹੈ? ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ, ਮੇਰੇ ਪ੍ਰਭੂ ਯਿਸੂ ਮਸੀਹ, ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਪਿਤਾ। ਹਾਲੇਲੂਇਆ, ਹਾਲੇਲੂਇਆ। ਉਹ ਮਨੁੱਖ ਜੋ ਸਿੱਧੇ ਰਾਹ ਤੇ ਚੱਲਦਾ ਹੈ, ਜੋ ਭਲੇ ਕੰਮ ਕਰਦਾ ਹੈ, ਹਾਲੇਲੂਇਆ, ਹਾਲੇਲੂਇਆ, ਜੋ ਦਿਲੋਂ ਸੱਚ ਬੋਲਦਾ ਹੈ, ਸੱਚਮੁੱਚ ਮੇਰੇ ਪਿਤਾ, ਸੱਚਮੁੱਚ ਪਰਮੇਸ਼ਰ, ਸਾਡੇ ਸਾਰੇ ਕਲੀਸਿਆ ਨੂੰ ਮੇਰੇ ਪਿਤਾ ਇਸ ਵਚਨ ਦੇ ਅਨੁਸਾਰ ਮੇਰੇ ਪਿਤਾ ਪਰਮੇਸ਼ਵਰ, ਮੇਰੇ ਪਿਤਾ ਪ੍ਰਭੂ, ਭਲੇ ਰਾਹਾਂ ਤੇ ਚੱਲਣ ਵਾਲੇ ਬਣਾ ਮੇਰੇ ਪਿਤਾ ਪਰਮੇਸ਼ਰ, ਕਿ ਅਸੀਂ ਸਭ ਰਲ ਮਿਲ ਕੇ ਤੁਹਾਡੇ ਕੰਮਾਂ ਨੂੰ ਕਰੀਏ, ਤੁਹਾਡੀ ਆਸ਼ੀਸ਼ ਨੂੰ ਦੇਖ ਸਕੀਏ। ਖੁਦਾ, ਤੁਹਾਡੇ ਵਚਨ 'ਚ ਲਿਖਿਆ ਕਿ ਯਾਕੂਬ ਦਾ ਘਰਾਣਾ ਵੱਡੀ ਬਰਕਤ ਨੂੰ ਦੇਖੇਗਾ। ਮੇਰੇ ਪਰਮੇਸ਼ਰ ਜੀ, ਤੁਹਾਡੇ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ, ਖਟਖਟਾਓ ਤੇ ਤੁਹਾਡੇ ਲਈ ਖੋਲ੍ਹਿਆ ਜਾਏਗਾ, ਢੂੰਡੋ ਤੇ ਤੁਹਾਨੂੰ ਲੱਭੇਗਾ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ, ਆਪਣੀ ਮਹਾਨ ਕਿਰਪਾ ਕਰੋ ਮੇਰੇ ਪਿਤਾ ਪਰਮੇਸ਼ਰ, ਆਪਣੀ ਆਸ਼ੀਸ਼ ਉਡੇਲ ਦਿਓ ਮੇਰੇ ਖੁਦਾ ਪਿਤਾ, ਆਪਣੀ ਰੂਹ, ਆਪਣੀ ਆਤਮਾ ਨੂੰ ਮੇਰੇ ਪਰਮੇਸ਼ਰ ਆਪਣੇ ਲੋਕਾਂ ਉੱਤੇ ਬਹਾ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਪਵਿੱਤਰ ਵਚਨ 'ਚ ਲਿਖਿਆ ਕਿ ਮੈਂ ਆਪਣਾ ਰੂਹ ਘੱਲ ਕੇ ਲੋਕਾਂ ਨੂੰ ਚੰਗੇ ਕਰ ਦਾਂਗਾ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਜੋ ਵੀ ਇਸ ਦੁਆ ਪ੍ਰਾਰਥਨਾ ਨੂੰ ਪ੍ਰਭੂ ਜੀ ਸੁਣੇ ਮੇਰੇ ਖੁਦਾ ਪਿਤਾ, ਉਹ ਚੰਗੇ ਹੋ ਜਾਣ ਮੇਰੇ ਪ੍ਰਭੂ ਯਿਸੂ ਮਸੀਹਾ। ਉਹ ਆਪਣੀ ਮਹਾਨ ਕਿਰਪਾ, ਆਪਣੀ ਦਇਆ ਦੇ ਅਨੁਸਾਰ ਉਹਨਾਂ ਨੂੰ ਚੰਗੇ ਕਰ ਦੇਣਾ ਪ੍ਰਭੂ ਸਾਰਿਆਂ ਨੂੰ ਮੇਰੇ ਪਿਤਾ। ਮੇਰੇ ਪ੍ਰਭੂ, ਤੇਰੀ ਦਇਆ ਨੂੰ, ਤੇਰੇ ਅਨੁਗ੍ਰਹਿ ਨੂੰ ਪੂਰੇ ਗਰੁੱਪ ਉੱਤੇ ਮੰਗਦੀ ਹਾਂ ਮੇਰੇ ਪਰਮੇਸ਼ਰ। ਤੂੰ ਬਹੁਤ ਮਹਾਨ ਤੇ ਸੱਚਾ ਪਰਮੇਸ਼ਰ ਆ ਖੁਦਾ ਪਿਤਾ। ਮੇਰੇ ਪ੍ਰਭੂ, ਅਸੀਂ ਸਭ, ਅਸੀਂ ਪੂਰਾ ਗਰੁੱਪ ਆਸ਼ੀਸ਼ ਤੇ ਬਲੈਸ ਹਾਂ ਪ੍ਰਭੂ ਪਰਮੇਸ਼ਰ। ਦੁਨੀਆ ਦੇ ਕੋਨੇ-ਕੋਨੇ ਵਿੱਚ ਰਹਿਣ ਵਾਲੇ ਲੋਕ ਯਿਸੂ ਮਸੀਹ ਜੋ ਤੇਰਾ ਨਾਮ ਲੈਂਦੇ, ਉਹ ਬਲੈਸ ਆ ਯਿਸੂ ਦੇ ਨਾਮ 'ਚ। ਪਿਆਰੇ ਯਿਸੂ, ਉਹਨਾਂ ਦੇ ਘਰ ਘਰਾਣੇ ਬਲੈਸ ਆ ਮੇਰੇ ਪਿਤਾ ਪਰਮੇਸ਼ਰ। ਤੂੰ ਮਹਾਨ ਤੇ ਸੱਚਾ ਪਰਮੇਸ਼ਰ ਆ ਮੇਰੇ ਪਿਤਾ ਪਰਮੇਸ਼ਰ। Hallelujah, hallelujah. ਖੁਦਾ ਪਿਤਾ, ਮੇਰੀ ਦੁਆ ਸੁਣ, ਕਬੂਲ ਕਰ, ਯਿਸੂ ਦੇ ਜਿੰਦਾ ਔਰ ਪਾਕ ਔਰ ਪਵਿੱਤਰ ਔਰ ਬੜੇ ਜਲਾਲੀ ਨਾਮ ਸੇ ਮਾਂਗ ਲੇਤੇ ਹੈਂ, ਆਮੀਨ।